ਠੀਕ ਹੋ ਅੰਕਲ? ਆ ਗਿਆ, ਬਸ ਖੁਸ਼ ਹੋ ਗਿਆ। ਆਓ ਜੀ, ਸਭ ਤੁਹਾਡੇ welcome ਲਈ ਖੜੇ ਨੇ। ਕੀ ਬਾਤ ਹੈ। ਆਓ ਜੀ, ਆਓ। ਕਿਵੇਂ ਹੋ ਜੀ? ਆਓ ਇੱਕ ਫੋਟੋ ਕਰਾਈਏ ਸਾਰੇ। ਆਓ ਜੀ, ਇੱਕ ਫੋਟੋ ਕਰਾਈਏ। ਆਓ ਉਰੇ ਆਓ, ਖੋਲਿਓ ਖੋਲਿਓ ਖੋਲਿਓ।
ਆਓ ਵੀਰੇ, ਨਾ ਇੱਧਰ ਹੋ ਜਾ ਮਾੜਾ ਜਿਹਾ।
ਭਾਈ ਇੱਧਰ ਆ ਜਾਓ, ਸਲਵਾਨ ਜੀ ਆ ਜਾਓ, ਖੁੱਲੋ ਬੇਟੇ,
ਆ ਜਾਓ ਜੀ, ਆ ਜਾਓ, ਆ ਜਾਓ। ਆ ਜਾਓ, ਆ ਜਾਓ, ਆ ਜਾਓ,
ਆ ਜਾਓ ਯਾਰ, ਥੋੜਾ ਥੋੜਾ ਯਾਰ, ਥੋੜਾ ਥੋੜਾ ਪਿੱਛੇ ਹੋ ਜਾਓ।
ਦੇਖੀਏ ਇੱਧਰ। ਠੀਕ ਹੈ ਜੀ,
ਠੀਕ ਹੈ ਜੀ, ਆਓ ਜੀ।
ਕਿ ਤੁਹਾਨੂੰ ਪਹਿਲਾਂ ਅਸੀਂ ਦੱਸਿਆ ਕਿ ਅੱਜ AV18 ਦੀ ਟੀਮ ਕ੍ਰਿਸ਼ਨਾ ਨਗਰ ਗਲੀ ਨੰਬਰ 4 'ਚ ਪਹੁੰਚੀ ਹੈ, ਜਿੱਥੇ ਕਿ ਸਾਡੇ ਸ਼ਹਿਰ ਦਾ ਬੜਾ ਨਾਮਚੀਨ ਜਿਹੜਾ ਪਰਿਵਾਰ ਹੈ ਉਹ ਆਮ ਆਦਮੀ ਪਾਰਟੀ ਦਾ ਹਿੱਸਾ ਬਣਨ ਜਾ ਰਿਹਾ ਹੈ, ਜਿਹਨੂੰ ਲੈ ਕੇ ਜਿੱਥੇ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਵਧਾਈ ਦੀ ਪਾਤਰ ਹੈ। ਸਾਡੇ ਖੰਨੇ ਦੇ ਮਾਨਯੋਗ ਵਿਧਾਇਕ ਤੇ ਕੈਬਨਿਟ ਮੰਤਰੀ ਪੰਜਾਬ ਸਰਦਾਰ ਤਰੁਣਪ੍ਰੀਤ ਸਿੰਘ ਸੌਂਦ ਦੀਆਂ ਸ਼ਹਿਰ ਪੱਖੀ, ਪੰਜਾਬ ਪੱਖੀ, ਲੋਕ ਪੱਖੀ ਨੀਤੀਆਂ ਨੂੰ ਦੇਖਦੇ ਹੋਏ ਉਹਨਾਂ ਨੇ ਆਪ ਪਾਰਟੀ ਜੁਆਇਨ ਕੀਤੀ ਹੈ। ਆਓ, ਤੁਹਾਨੂੰ ਮੈਂ ਪਹਿਲਾਂ ਕਿਹਾ ਸੀਗਾ ਕਿ ਚੰਦ ਮਿੰਟਾਂ ਸਰ ਆਉਣ ਵਾਲੇ ਨੇ, ਸਰ ਆ ਚੁੱਕੇ ਨੇ, ਉਹਨਾਂ ਤੋਂ ਜਾਣਦੇ ਆ। ਸਰ, ਅੱਜ ਆਮ ਆਦਮੀ ਪਾਰਟੀ ਲਈ ਤਾਂ ਬਹੁਤ ਵੱਡਾ ਦਿਨ ਹੈਗਾ ਹੀ ਆ ਸਰ, ਕਿਉਂਕਿ ਉਸ ਪਰਿਵਾਰ ਦਾ ਇਹਦੇ ਵਿੱਚ ਐਡ ਹੋਣਾ ਜਿਨ੍ਹਾਂ ਨੇ ਕਿ ਖੰਨੇ ਦੀ ਸਿਆਸਤ ਨੂੰ ਬੜੀ ਨੇੜਿਓਂ ਬੜੀ ਅੱਗੇ ਤੱਕ ਦੇਖਿਆ, ਤੇ ਅੱਜ ਤੁਹਾਡੀਆਂ ਸਰ ਲੋਕ ਪੱਖੀ ਨੀਤੀਆਂ ਨੂੰ ਦੇਖਦੇ ਹੋਏ ਉਹਨਾਂ ਨੇ ਆਪ ਜੁਆਇਨ ਕਰਨ ਦਾ ਫੈਸਲਾ ਕੀਤਾ, ਤਾਂ ਤੁਸੀਂ ਸਰ ਇਸ ਚੀਜ਼ ਸਾਰੇ ਸਿਨਾਰੀਓ ਨੂੰ ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਤੁਸੀਂ ਅੱਜ ਕਵਰੇਜ ਕਰਨ ਲਈ ਵੱਡੀ ਗਿਣਤੀ ਦੇ ਵਿੱਚ ਖੰਨਾ ਦੇ ਕ੍ਰਿਸ਼ਨਾ ਨਗਰ ਵਿਖੇ ਪਹੁੰਚੇ ਹੋ। ਔਰ ਦੂਸਰਾ ਮੈਂ ਧੰਨਵਾਦ ਕਰਨਾ ਚਾਹੂੰਗਾ ਅੱਜ ਸਾਡੇ ਬਹੁਤ ਸਤਿਕਾਰਯੋਗ ਅੰਕਲ ਵਿਨੋਦ ਵਿਜ ਜੀ ਦਾ, ਜਿਨ੍ਹਾਂ ਦਾ ਪੂਰਾ ਪਰਿਵਾਰ, ਵਿਜ ਪਰਿਵਾਰ ਅੱਜ ਆਮ ਆਦਮੀ ਪਾਰਟੀ ਦਾ ਹਿੱਸਾ ਬਣਨ ਜਾ ਰਿਹਾ। ਇਹ ਉਹ ਪਰਿਵਾਰ ਹੈ, ਵਿਨੋਦ ਵਿਜ ਅੰਕਲ ਉਹ ਪਰਿਵਾਰ ਦਾ, ਮਤਲਬ ਕਿ ਵਿਜ ਪਰਿਵਾਰ ਉਹ ਪਰਿਵਾਰ ਹੈ ਜਿਨ੍ਹਾਂ ਦਾ ਯੋਗਦਾਨ ਖੰਨੇ ਦੀ ਸਿਆਸਤ ਦੇ ਵਿੱਚ ਉਸ ਸਮੇਂ ਦਾ ਜਦੋਂ ਸਿਆਸਤ ਖੰਨੇ ਦੇ ਵਿੱਚ ਪਹਿਲਾ ਪੈਰ ਜਾਣੀ ਕਿ ਪੈਰ ਧਰਦੀ ਸੀਗੀ।
ਤੁਸੀਂ ਯਕੀਨ ਮੰਨੋਗੇ, ਇਸ ਪਰਿਵਾਰ ਨੇ ਬਹੁਤ ਲੰਬਾ ਸਮਾਂ ਭਾਜਪਾ ਦੇ ਵਿੱਚ ਰਹਿ ਕੇ, ਜਿਸ ਸਮੇਂ ਮੁੱਠੀ ਭਰ ਲੋਕ, ਮਤਲਬ ਇਹ ਸਮਝ ਲਓ ਵੀ ਚੰਦ ਲੋਕ, ਦੋ ਚਾਰ ਮਾਤਰ ਲੋਕ ਹੋਣਗੇ, ਜਿਸ ਸਮੇਂ ਭਾਜਪਾ ਉਸ ਸਮੇਂ ਇਹਨਾਂ ਨੇ ਉਰੋਂ ਸ਼ੁਰੂ ਕੀਤੀ ਸੀ। ਸਮਾਂ ਬੀਤਿਆ, ਸਮਾਂ ਬੀਤ ਕੇ ਉਸ ਪਾਰਟੀ 'ਚ ਵੀ ਇਹਨਾਂ ਨੇ ਵਧੀਆ ਸੇਵਾ ਨਿਭਾਈ, ਪਰ ਫਿਰ ਉਸ ਤੋਂ ਬਾਅਦ 'ਚੋਂ ਸਾਡਾ ਨਿੱਜੀ ਪਿਆਰ ਹੋਣ ਕਰਕੇ, ਮੇਰੇ ਫਾਦਰ ਸਾਹਿਬ ਦੇ ਕਲਾਸ ਫੈਲੋ ਹੋਣ ਕਰਕੇ, ਸੋ ਕੁਛ ਖੰਨੇ ਦੇ ਪੱਖੀ ਜੋ ਸਾਡੇ ਵਿਕਾਸ ਕਾਰਜ ਸੀ ਉਹਨਾਂ ਨੂੰ ਦੇਖਦੇ ਹੋਏ, ਸਾਡੇ ਨੈਸ਼ਨਲ ਲੀਡਰ ਸਾਹਿਬ ਦੀ, ਸਾਡੇ ਸਟੇਟ ਦੇ CM ਸਾਹਿਬ ਦੀ ਕਾਰਜਸ਼ੈਲੀ ਨੂੰ ਦੇਖਦੇ ਹੋਏ ਜੋ ਫਿਰ ਫੈਸਲਾ ਲਿੱਤਾ ਗਿਆ ਔਰ ਸਾਡੇ ਸਾਰੇ ਸਤਿਕਾਰਯੋਗ ਸਾਥੀ ਜਿਹੜੇ ਪਾਰਟੀ ਦੀ ਟੀਮ ਦੇ ਸਾਡੇ ਵਰਿਸ਼ਟ ਮੈਂਬਰ ਨੇ, ਸਾਰਿਆਂ ਨੇ ਬੈਠ ਕੇ ਫਿਰ ਫੈਸਲਾ ਲਿੱਤਾ ਕਿ ਇਸ ਪਰਿਵਾਰ ਦੀ ਅੱਜ ਸਾਨੂੰ ਬਹੁਤ ਜ਼ਰੂਰਤ ਹੈ, ਚੰਗੇ ਪਰਿਵਾਰਾਂ ਦੀ ਅੱਜ ਸਾਨੂੰ ਬਹੁਤ ਜ਼ਰੂਰਤ ਹੈ। ਸੋ ਮੈਂ ਇਸ ਗੱਲ ਦਾ ਜਿੱਥੇ ਵਿਨੋਦ ਵਿਜ ਅੰਕਲ ਦਾ ਅੱਜ ਪਾਰਟੀ ਦੇ ਵਿੱਚ ਜੁਆਇਨ ਹੋਣ ਤੇ, ਪੂਰਾ ਵਿਜ ਪਰਿਵਾਰ ਦਾ ਪਾਰਟੀ 'ਚ ਜੁਆਇਨ ਹੋਣ ਤੇ ਜਿੱਥੇ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਸਵਾਗਤ ਕਰਦਾ, ਉੱਥੇ ਮੈਂ ਧੰਨਵਾਦ ਵੀ ਕਰਦਾ ਕਿ ਇਹਨਾਂ ਨੇ ਇੰਨਾ ਪੂਰਨ ਭਰੋਸਾ ਦਵਾਇਆ। ਦੂਸਰਾ, ਮੈਂ ਇੱਕ ਇਹਨਾਂ ਨਾਲ ਪ੍ਰੋਮਿਸ ਵੀ ਕਰਦਾ, ਜੋ ਮਾਣ ਤਾਣ, ਜੋ ਸਮਾਜ ਦੇ ਵਿੱਚ ਰਹਿਣ ਦੇ ਨਾਤੇ ਜੋ ਇੱਕ ਮਾਣ ਤਾਣ, ਜੋ ਇੱਕ ਇੱਜ਼ਤ ਇਸ ਪਰਿਵਾਰ ਦੀ ਬਣਦੀ ਹੈ, ਰੁਤਬਾ ਇਸ ਪਰਿਵਾਰ ਦਾ ਬਣਦਾ, ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹਨਾਂ ਦਾ ਉਹ ਮਾਣ ਤਾਣ, ਇਹਨਾਂ ਦਾ ਉਹ ਰੁਤਬਾ ਜਿਹੜਾ ਹੈ, ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੂੰਗਾ ਪਾਰਟੀ ਹਾਈ ਕਮਾਂਡ ਦੇ ਨਾਲ ਗੱਲ ਕਰਕੇ ਕਿ ਮੈਂ ਇਹਨਾਂ ਨੂੰ ਕੋਈ ਬਹੁਤ ਅੱਛੀ ਪੋਜੀਸ਼ਨ 'ਤੇ ਲੈ ਕੇ ਆ ਸਕਾਂ, ਤਾਂ ਜੋ ਇਸ ਇਲਾਕੇ ਦੇ ਵਿੱਚ ਜਿੱਡਾ ਵੱਡਾ ਇਹਨਾਂ ਨੇ ਨਾਮਨਾ ਬਣਾਇਆ, ਜਿੱਡਾ ਵੱਡਾ ਅੱਜ ਉਹਨਾਂ ਤੁਸੀਂ ਦੇਖ ਸਕਦੇ ਹੋ, ਇਹਨਾਂ ਨੂੰ ਪਿਆਰ ਕਰਨ ਵਾਲੇ ਜਿੰਨੇ ਸਮਰਥਕ ਨੇ, ਜਿਹੜੇ ਜਿਹੜੇ ਇਹਨਾਂ ਨਾਲ ਭਾਈਬੰਦਗੀ ਦੇ ਨਾਤੇ ਰੋਜ਼ ਇਹਨਾਂ ਦੇ ਨਾਲ ਉੱਠਦੇ ਬਹਿੰਦੇ ਨੇ, ਅੱਜ ਐਡੀ ਵੱਡੀ ਗਿਣਤੀ ਦੇ ਵਿੱਚ ਜੋ ਇਕੱਠ ਹੋਇਆ, ਮੈਂ ਸਾਰਿਆਂ ਦਾ ਅੱਜ ਇਸ ਪ੍ਰੋਗਰਾਮ 'ਤੇ ਪਹੁੰਚਣ 'ਤੇ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਔਰ ਮੈਂ ਇੱਕ ਵਾਰ ਤੋਂ ਫੇਰ ਸਮਸਤ ਮੀਡੀਆ ਦਾ ਧੰਨਵਾਦ ਕਰਦਾ, ਤੁਸੀਂ ਅੱਜ ਵੱਡੀ ਗਿਣਤੀ ਦੇ ਵਿੱਚ ਉਰੇ ਕਵਰੇਜ ਕਰਨ ਲਈ ਪਹੁੰਚੇ ਹੋ। ਇਨਕਲਾਬ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਵਿਜ ਸਾਹਿਬ ਵੀ ਨੇ, ਜਿਹੜਾ ਕਿ ਸਾਡੇ ਸ਼ਹਿਰ ਦੇ ਵਿੱਚ ਕਿਸੇ ਵੀ ਪਹਿਚਾਣ ਦਾ ਮੁਹਤਾਜ ਪਰਿਵਾਰ ਨਹੀਂ ਹੈਗਾ। ਜਿਵੇਂ ਕਿ ਪਹਿਲਾਂ ਸਾਡੇ ਮਾਨਯੋਗ ਮੰਤਰੀ ਸਾਹਿਬ ਨੇ ਦੱਸਿਆ ਵਾ ਕਿ ਇਹਨਾਂ ਦੇ ਪਰਿਵਾਰ ਨੇ ਸਿਆਸਤ ਨੂੰ ਬੜਾ ਗਰਾਊਂਡ ਲੈਵਲ ਤੋਂ ਇਸ ਲੈਵਲ ਤੱਕ ਪਹੁੰਚਿਆ ਤੇ ਅੱਜ ਖੰਨੇ ਨੂੰ ਵੀ ਬਹੁਤ ਸਟਾਰਟਿੰਗ ਤੋਂ ਦੇਖਿਆ ਤੇ ਅੱਜ ਜੋ ਡਿਵੈਲਪਮੈਂਟ ਦੇ ਢਾਂਚਾ ਸਰਕਾਰ ਵੱਲੋਂ ਚਲਾਇਆ ਜਾ ਰਿਹਾ, ਉਹਦੇ ਤੋਂ ਖੁਸ਼ ਹੋ ਕੇ ਇਹਨਾਂ ਨੇ ਅੱਜ ਆਮ ਆਦਮੀ ਪਾਰਟੀ ਜੁਆਇਨ ਕਰ ਲਈ। ਆਓ ਗੱਲ ਕਰਦੇ ਹਾਂ ਵਿਨੋਦ ਜੀ ਦੇ ਨਾਲ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ। ਸਰ, ਬਹੁਤ ਡਿਸੀਜਨ ਹੈ ਜਿਹੜਾ ਇਹ ਤੁਸੀਂ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆ ਕੇ ਜਿਹੜਾ ਸਾਡੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਹੋ। ਦੂਸਰਾ ਤਰਨਪ੍ਰੀਤ ਸੋਹਨ ਜੀ, ਜਿਨ੍ਹਾਂ ਦਾ ਅਸੀਂ ਕਾਰਿਆਸ਼ੈਲੀ ਦੇਖੀ ਹੈ ਸ਼ਹਿਰ ਦੇ ਵਿੱਚ, ਜੋ ਅੱਜ ਤੱਕ ਸਾਡੇ ਸ਼ਹਿਰ 'ਚ ਨਹੀਂ ਹੋਇਆ ਉਹ ਇਹਨਾਂ ਨੇ ਆ ਕੇ ਇੱਥੇ ਕੰਮ ਕੀਤਾ ਔਰ ਪਬਲਿਕਲੀ ਹਰ ਬੰਦੇ ਨੂੰ ਇਹ ਪੂਰੀ ਤਰ੍ਹਾਂ ਕੋਆਪਰੇਟ ਕਰਦੇ ਨੇ ਔਰ ਇਮਾਨਦਾਰੀ ਨਾਲ ਆਪਣਾ ਜਿਹੜਾ ਹੈ ਇਹ ਕੰਮ ਕਰਦੇ ਹੈ। ਇਹਨਾਂ ਦੀ ਨੀਤੀਆਂ, ਜੋ ਇਹਨਾਂ ਦੇ ਕਾਰਗੁਜ਼ਾਰੀ ਹੈ, ਉਹ ਤੋਂ ਖੁਸ਼ ਹੋ ਕੇ ਮੈਂ ਇਹਨਾਂ ਨੂੰ ਸਨਮਾਨਿਤ ਵੀ ਕਰਦਾ ਹਾਂ ਔਰ ਮੈਂ ਇਹਨਾਂ ਦੇ ਨਾਲ ਜੁਆਇਨਿੰਗ ਵੀ ਕਰਦਾ। Thank you very much.
Thank you very much ਜੀ। ਜਿਵੇਂ ਕਿ ਉਹਨਾਂ ਨੇ ਕਿਹਾ ਵੈ, ਸੌਂਦ ਸਾਹਿਬ ਦੀ ਡੈਡੀਕੇਸ਼ਨ, ਓਨੈਸਟੀ ਤੇ ਟਰਾਂਸਪੇਰੈਂਸੀ, ਉਹ ਚੀਜ਼ਾਂ ਨੂੰ ਦੇਖਦੇ ਹੋਏ ਅੱਜ ਵਿਜ ਸਾਹਿਬ ਦਾ ਜਿਹੜਾ ਪੂਰਾ ਪਰਿਵਾਰ ਹੈ ਆਪਣਾ ਆਮ ਆਦਮੀ ਪਾਰਟੀ ਦਾ ਹਿੱਸਾ ਬਣ ਗਿਆ। ਸੌਂਦ ਸਾਹਿਬ ਦੀਆਂ ਲੋਕ ਪੱਖੀ ਨੀਤੀਆਂ, ਪੰਜਾਬ ਸਰਕਾਰ ਦੀਆਂ ਪੰਜਾਬ ਪੱਖੀ ਨੀਤੀਆਂ ਨੂੰ ਦੇਖਦੇ ਹੋਏ ਇਹ ਚੀਜ਼ ਬਹੁਤ ਜ਼ਿਆਦਾ ਆਪਣੇ ਆਪ 'ਚ ਅਸਰ ਰੱਖਦੀ ਹੈ ਕਿ ਧਰਾਤਲ ਤੇ ਉਹ ਪਰਿਵਾਰ ਜਿਹੜੇ ਕਿ ਰਵਾਇਤੀ ਅਲੱਗ-ਅਲੱਗ ਪਾਰਟੀਆਂ ਨਾਲ ਜੁੜੇ ਹੋਏ ਸੀ, ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜ ਰਹੇ ਨੇ। ਫਿਰ ਅਜਿਹਾ ਕੋਈ ਪ੍ਰੋਗਰਾਮ ਹੋਊਗਾ, ਤੁਹਾਨੂੰ ਉੱਥੇ ਵੀ ਲੈ ਕੇ ਜਾਵਾਂਗੇ ਤੇ ਤੁਹਾਨੂੰ ਜ਼ਰੂਰ ਉਹ ਚੀਜ਼ ਨਾਲ ਵੀ ਰੂਬਰੂ ਕਰਾਵਾਂਗੇ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। Thank you ਜੀ, thank you very much.
National highway authority ਤੋਂ ਪਰਮਿਸ਼ਨਾਂ ਕਿਵੇਂ ਲੈਣੀਆਂ ਪਈਆਂ, ਉਹ ਸੜਕ ਤੋਂ ਕੱਟ ਕੇ ਡਰੇਨ ਪਾਉਣ ਲਈ ਪਰਮਿਸ਼ਨਾਂ ਕਿਵੇਂ ਲੈਣੀਆਂ ਪਈਆਂ, ਮਤਲਬ ਉਹ ਐਟਲੀਸਟ ਤਾਂ ਸਾਨੂੰ ਇਹ ਸਾਰਾ ਪ੍ਰੋਸੀਜਰ ਕੰਪਲੀਟ ਕਰਦਿਆਂ ਨੂੰ 4 ਮਹੀਨੇ ਲੱਗੇ, ਤਾਂ ਕਿਤੇ ਜਾ ਕੇ ਹੁਣ ਮਿਹਨਤ ਹੁੰਦੀ
ਸਰ, ਉਹਦੀ ਮੇਨਟੇਨੈਂਸ ਕੌਣ ਕਰੇਗਾ, ਮਿਊਨਿਸਪੈਲਿਟੀ?
ਨਾ। ਉੱਥੇ ਚਾਰਜਸ ਹੋਣਗੇ, 5 ਰੁਪਏ ਚਾਰਜਸ ਨੇ ਉਹਦੇ।
ਅੱਛਾ ਜੀ।
ਉਹ ਅਸੀਂ ਜਾਣੀ ਕਿ ਤਿਆਰ ਕਰਕੇ ਉੱਥੇ ਮਤਲਬ ਕਿ ਜਿਹੜੇ ਕਰਿੰਦੇ ਬਿਠਾਵਾਂਗੇ, ਉਹ ਕਰਿੰਦੇ ਜਾਣੀ ਕਿ ਉਹਨੂੰ ਅਸੀਂ ਆਪਣਾ ਠੇਕੇ ਤੇ ਦਿੱਤਾ 5 ਰੁਪਏ, ਉਹ 5 ਰੁਪਏ ਲਿਆ ਕਰਨਗੇ ਆਪਣਾ ਉਹਨੂੰ ਯੂਜ਼ ਕਰਨ ਦੇ, ਤੇ ਉਹਦੀ ਸਫਾਈ ਹੈ ਜਿਹੜੀ ਉਹ ਮੇਨਟੇਨ ਹੋ ਸਕਦੀ,
ਪੇਡ ਯੂਰੀਨਲ ਹੋਊਗਾ।
ਕਿਉਂਕਿ ਨਹੀਂ ਜੇ ਆਪਾਂ।
Ahluwalia, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। AV18 ਦੀ ਟੀਮ ਅੱਜ ਕ੍ਰਿਸ਼ਨਾ ਨਗਰ 4 ਨੰਬਰ ਗਲੀ ਦੇ ਵਿੱਚ ਪਹੁੰਚੀ ਹੈ, ਜਿੱਥੇ ਕਿ ਆਮ ਆਦਮੀ ਪਾਰਟੀ ਨੂੰ ਅੱਜ ਬਹੁਤ ਵੱਡਾ ਬਲ ਮਿਲਣ ਜਾ ਰਿਹਾ ਹੈ। ਉਹਨਾਂ ਦੇ ਸਿਆਸੀ ਪਰਿਵਾਰ ਦੇ ਵਿੱਚ ਬਹੁਤ ਵੱਡਾ ਵਾਧਾ ਹੋਣ ਜਾ ਰਿਹਾ ਹੈ। ਸਾਡੇ ਸ਼ਹਿਰ ਦੇ ਕੁਝ ਪਰਿਵਾਰ ਅਜਿਹੇ ਨੇ ਜਿਨ੍ਹਾਂ ਦੇ ਕਰਕੇ ਸਾਡਾ ਸ਼ਹਿਰ ਜਾਣਿਆ ਜਾਂਦਾ ਹੈ ਤੇ ਅੱਜ ਉਹਨਾਂ ਚੋਂ ਇੱਕ ਪਰਿਵਾਰ ਆਮ ਆਦਮੀ ਪਾਰਟੀ ਦਾ ਹਿੱਸਾ ਬਣਨ ਜਾ ਰਿਹਾ। ਇਹਦੇ ਲਈ ਐਫਰਟਸ ਜਿਹੜੇ ਧਰਾਤਲ ਤੇ ਵਰਕ ਕਰਦੇ ਨੇ, ਸਾਡੇ ਸਨੀ ਸ਼ਰਮਾ ਜੀ ਹੋ ਗਏ, ਇਹ ਵੀ ਬਹੁਤ ਧਰਾਤਲ ਤੇ ਲੋਕਾਂ ਦੇ ਨਾਲ ਆਪਸੀ ਜਿਹੜਾ ਕੰਟੈਕਟ ਆ ਉਹ ਕਾਇਮ ਰੱਖਦੇ ਨੇ, ਜਿਹਦੇ ਨਾਲ ਪਬਲਿਕ ਦੇ ਪੱਖ ਦੀਆਂ ਜੋ ਨੀਤੀਆਂ ਨੇ ਉਹਨਾਂ ਨੂੰ ਸਮਝਾਇਆ ਜਾਵੇ। ਮਹਿਮੀ ਸਾਹਿਬ ਹੋ ਗਏ, ਸਲੈਚ ਸਾਹਿਬ ਹੋ ਗਏ, ਜਾਂ ਇਹਨਾਂ ਦੀ ਟੀਮ ਜਿਹੜੀ ਗਰਾਊਂਡ ਤੇ ਵਰਕ ਕਰਦੀ ਹੈ, ਉਹ ਆਪਣੇ ਆਪ 'ਚ ਵਧਾਈ ਦੀ ਹੱਕਦਾਰ ਹੈ, ਜਿਨ੍ਹਾਂ ਦੇ ਵੱਲੋਂ ਅੱਜ ਐਡਾ ਵੱਡਾ ਉਪਰਾਲਾ ਵਿੱਢਿਆ ਜਾ ਰਿਹਾ। ਆਓ ਮਹਿਮੀ ਸਾਹਿਬ ਤੋਂ ਜਾਣਦੇ ਆ ਕਿ ਪੂਰਾ ਜਿਹੜਾ ਇਹ ਸਿਨਾਰੀਓ ਅੱਜ ਦਾ ਉਹ ਕੀ ਹੈ। ਪਹਿਲਾਂ ਤਾਂ ਮਹਿਮੀ ਸਾਹਿਬ welcome, ਤੇ ਤੁਸੀਂ ਵਧਾਈ ਦੇ ਪਾਤਰ ਹੋ। ਸਾਡੇ ਸਨੀ ਸ਼ਰਮਾ ਪੱਪੀ ਜੀ ਦੇ ਸੁਪੁੱਤਰ ਵਧਾਈ ਦੇ ਪਾਤਰ ਨੇ, ਸਲੈਚ ਸਾਹਿਬ ਤੇ ਤੁਹਾਡੀ ਸਮੁੱਚੀ ਟੀਮ ਵਧਾਈ ਦੀ ਪਾਤਰ ਹੈ। ਸਰ, ਕੀ ਅੱਜ ਦਾ ਜਿਹੜਾ ਇਹ ਆਮ ਆਦਮੀ ਪਾਰਟੀ ਦੇ ਵਿੱਚ ਵਾਧਾ ਹੋਣ ਜਾ ਰਿਹਾ, ਕੀ ਸਿਸਟਮ ਹੈ ਸਰ?
ਸਭ ਤੋਂ ਪਹਿਲਾਂ AV18 ਤੇ ਵਿੱਕੀ ਵਡੇਰਾ ਜੀ ਤੇ ਆਹਲੂਵਾਲੀਆ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਉਰੇ ਆਏ ਹੋ।
ਅੱਜ ਵਿਜ ਸਾਹਿਬ ਦੇ ਗ੍ਰਹਿ ਵਿਖੇ ਜੋ ਆਮ ਆਦਮੀ ਪਾਰਟੀ ਦਾ ਇਕੱਠ ਹੋਇਆ ਤੇ ਇਸ ਦੇ ਵਾਸਤੇ ਸਨੀ ਸ਼ਰਮਾ ਜੀ, ਸਾਡੇ ਰਵੀ ਸ਼ਰਮਾ ਜੀ ਗੋਲੀ ਸਾਹਿਬ, ਇਹਨਾਂ ਦੇ ਸਹਿਯੋਗ ਸਦਕਾ ਅੱਜ ਸਾਡੇ ਪਰਿਵਾਰ ਦੇ ਵਿੱਚ, ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਵਿਜ ਸਾਹਿਬ ਸਾਡੇ ਵਿੱਚ ਅੱਜ ਆਪਣਾ ਆਮ ਆਦਮੀ ਪਾਰਟੀ ਦਾ ਜੋ ਸਰੋਪਾ ਲੈ ਕੇ ਜਾਂ ਪਾਰਟੀ ਜੁਆਇਨ ਕਰਨਗੇ। ਤਾਂ ਇਹਦੇ ਵਾਸਤੇ ਜਿੰਨੇ ਵੀ ਉਰੇ ਆਪਾਂ ਸਾਰੇ ਬੈਠੇ, ਮੈਂ ਸਾਰੇ ਵਧਾਈ ਦੇ ਪਾਤਰ ਨੇ। ਤੇ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ, ਖੰਨੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕੰਮਾਂ ਨੂੰ ਦੇਖਦੇ ਹੋਏ ਵਿਜ ਸਾਹਿਬ ਨੇ ਇੱਕ ਮਨ ਬਣਾਇਆ ਕਿ ਅਸੀਂ ਆਮ ਆਦਮੀ ਪਾਰਟੀ ਦੇ ਜੋ ਨੀਤੀਆਂ ਨੇ, ਸੋਹਨ ਸਾਹਿਬ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਆਮ ਆਦਮੀ ਪਾਰਟੀ ਜੁਆਇਨ ਕਰਨ ਜਾ ਰਹੇ ਹਾਂ। ਤਾਂ ਇਹ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਦਿਲ ਖੋਲ੍ਹ ਕੇ ਆਪਣਾ ਸਹਿਯੋਗ ਦਿੰਦੇ ਰਹਿਣਗੇ ਜੀ।
ਜਿਵੇਂ ਕਿ ਸਰ ਨੇ ਦੱਸਿਆ ਵਾ ਕਿ ਆਮ ਆਦਮੀ ਪਾਰਟੀ ਦੀਆਂ ਲੋਕ ਪੱਖੀ ਨੀਤੀਆਂ ਦੇਖਦੇ ਹੋਏ ਤੇ ਸਾਡੇ ਖੰਨੇ ਦੇ ਮਾਣਯੋਗ ਵਿਧਾਇਕ ਤੇ ਕੈਬਨਿਟ ਮੰਤਰੀ ਪੰਜਾਬ ਤਰਨਪ੍ਰੀਤ ਸਿੰਘ ਸੋਹਨ ਸਾਹਿਬ, ਉਹ ਵੀ ਚੰਦ ਮਿੰਟਾਂ ਦੇ ਵਿੱਚ ਇੱਥੇ ਪਹੁੰਚ ਰਹੇ ਨੇ। ਤੇ ਸਾਡੇ ਇਸ ਪਰਿਵਾਰ ਦਾ, ਜਿਵੇਂ ਕਿ ਮੈਮੀ ਸਾਹਿਬ ਨੇ ਦੱਸਿਆ ਵਾ, ਬਹੁਤ ਵੱਡਾ ਪਰਿਵਾਰ ਹੈ, ਬੜਾ ਪੁਰਾਣਾ ਤੇ ਰਵਾਇਤੀ ਪਰਿਵਾਰ ਹੈ, ਜਿਹਨੇ ਖੰਨੇ ਦੀ ਡਿਵੈਲਪਮੈਂਟ ਨੂੰ ਬਹੁਤ ਰੂਟ ਕਨਾਲ ਤੋਂ ਇਸ ਹੱਦ ਤੱਕ ਪਹੁੰਚਦੇ ਦੇਖਿਆ ਵਾ। ਤੇ ਉਹਨਾਂ ਦਾ ਕਹਿਣਾ ਵਾ ਕਿ ਜੋ ਸੋਹਨ ਸਾਹਿਬ ਦੀਆਂ ਨੀਤੀਆਂ ਨੇ, ਜੋ ਉਹਨਾਂ ਦਾ ਸ਼ਹਿਰ ਦੇ ਪ੍ਰਤੀ ਡੈਡੀਕੇਸ਼ਨ ਹੈ, ਉਹਨੂੰ ਦੇਖਦੇ ਹੋਏ ਅੱਜ ਅਸੀਂ ਆਮ ਆਦਮੀ ਪਾਰਟੀ ਦਾ ਪੱਲਾ ਫੜਨ ਜਾ ਰਹੇ ਹਾਂ। ਆਓ ਗੱਲ ਕਰਦੇ ਹਾਂ, ਇੱਥੇ ਸਾਡੇ ਨਾਲ ਸਲੈਬ ਸਾਹਿਬ ਵੀ ਨੇ। ਸਰ, ਆਪਾਂ ਦੇਖਿਆ ਕਿ ਆਪਣੇ ਆਪ 'ਚ ਬਹੁਤ ਵੱਡੀ ਇੱਕ ਤਰ੍ਹਾਂ ਦੀ ਅਚੀਵਮੈਂਟ ਹੈ, ਕਿਉਂਕਿ ਧਰਾਤਲ ਦੇ ਉੱਤੇ ਜਦ ਲੋਕਾਂ ਤੱਕ ਅਸਲੀ ਨੀਤੀਆਂ ਪਹੁੰਚਾਈਆਂ ਜਾਂਦੀਆਂ, ਅਸਲੀ ਕੀਤੇ ਕੰਮ ਨੂੰ ਪ੍ਰਤੱਖ ਰੂਪ 'ਚ ਦਿਖਾਇਆ ਜਾਂਦਾ, ਤਾਂ ਦੁਨੀਆ ਜੁੜਦੀ ਹੈ। ਤਾਂ ਅੱਜ ਜਦੋਂ ਐਡਾ ਪਰਿਵਾਰ ਆਮ ਆਦਮੀ ਪਾਰਟੀ ਦਾ ਹਿੱਸਾ ਬਣਨ ਜਾ ਰਿਹਾ, ਤਾਂ ਤੁਸੀਂ ਇਸ ਬਾਰੇ ਕੀ ਕਹੋਗੇ?
ਦੇਖੋ, ਇਹ ਸਾਰਾ ਕ੍ਰੈਡਿਟ ਭਗਵੰਤ ਮਾਨ ਅਤੇ ਸਾਡੀ ਆਮ ਆਦਮੀ ਪਾਰਟੀ ਸਰਕਾਰ ਨੂੰ ਜਾਂਦਾ ਹੈਗਾ। ਉਹਨਾਂ ਦੀਆਂ ਕੰਮ ਦੀਆਂ ਨੀਤੀਆਂ ਤੋਂ ਹੀ ਲੋਕ ਪ੍ਰਭਾਵਿਤ ਹੋ ਕੇ ਨਾ ਸਾਡੀ ਆਮ ਆਦਮੀ ਪਾਰਟੀ ਦੇ ਨਾਲ ਜੁੜ ਰਹੇ ਹਨ ਲੋਕ। ਜਿਹੜੇ ਕਹਿਣ ਤੋਂ ਭਾਵ ਆ ਵੀ ਵਧੀਆ ਵਧੀਆ ਫੈਮਲੀਆਂ ਹੈਗੀਆਂ ਸ਼ਹਿਰ ਦੀਆਂ ਮੰਨੀਆਂ ਪਰਮੰਨੀਆਂ, ਉਹ ਸਾਡੇ ਸੋਹਨ ਸਾਹਿਬ ਦੀਆਂ ਅਤੇ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਸਾਡੀ ਪਾਰਟੀ ਨੂੰ ਜੁਆਇਨ ਕਰ ਰਹੇ ਹੈ। ਇਹ ਬੜੀ ਖੁਸ਼ੀ ਦੀ ਗੱਲ ਹੈਗੀ ਆ ਕਿ ਹੌਲੀ ਹੌਲੀ।
ਠੀਕ ਹੈ ਜੀ, Thank you very much ਜੀ। ਜਿਵੇਂ ਕਿ ਸਲੈਸ਼ ਸਾਹਿਬ ਨੇ ਕਿਹਾ, ਮੈਮੀ ਸਾਹਿਬ ਨੇ ਕਿਹਾ ਵਾ ਕਿ ਬਹੁਤ ਪਰਿਵਾਰ ਨੇ ਅਜਿਹੇ ਜਿਹੜੇ ਕਿ ਸੋਹਨ ਸਾਹਿਬ ਦੀਆਂ ਸਾਡੇ ਸ਼ਹਿਰ ਦੇ ਪ੍ਰਤੀ ਤੇ ਭਗਵੰਤ ਮਾਨ ਸਾਹਿਬ ਦੀਆਂ ਪੰਜਾਬ ਦੇ ਪ੍ਰਤੀ ਜਿਹੜੀਆਂ ਨੀਤੀਆਂ ਨੇ, ਉਹਨਾਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦਾ ਪੱਲਾ ਫੜਨੇ ਨੇ। ਸਾਡੇ ਨਾਲ ਸਾਡੇ ਸ਼ਹਿਰ ਦੇ ਸਾਡੇ ਮੈਂਟੋਰ ਨੇ, ਅਸੀਂ ਇਹਨਾਂ ਤੋਂ ਬਹੁਤ ਕੁਝ ਸਿੱਖਿਆ ਵਾ। ਰਵੀ ਸ਼ਰਮਾ ਜੀ ਗੋਲੀ ਜੀ ਦੇ ਨਾਮ ਨਾਲ ਪ੍ਰਖਿਆਤ ਨੇ, ਬਹੁਤ ਨੇੜਿਓਂ ਸਿਆਸਤ ਨੂੰ ਵਾਚ ਕੀਤਾ ਤੇ ਬਹੁਤ ਲੰਬਾ ਤਜਰਬਾ ਹੈ। ਇਹਨਾਂ ਨੇ ਵੀ ਜਦੋਂ ਦਾ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ, ਉਹਨੂੰ ਗਰਾਊਂਡ ਲੈਵਲ ਤੇ ਮਜ਼ਬੂਤੀ 'ਚ ਇਹਨਾਂ ਦਾ ਵੀ ਬਹੁਤ ਬੜਾ ਯੋਗਦਾਨ ਆ। ਆਓ ਅੱਜ ਇਹਨਾਂ ਨਾਲ ਗੱਲ ਕਰਦੇ ਹਾਂ। ਸਰ, ਪਹਿਲਾਂ ਤਾਂ welcome ਸਾਡੇ ਚੈਨਲ ਤੇ। ਆਪਾਂ ਸ਼ਰਮਾ ਜੀ ਦੇਖਿਆ ਵਾ ਕਿ ਜਦੋਂ ਧਰਾਤਲ ਦੇ ਉੱਤੇ ਆਮ ਲੋਕ ਜੁੜਦੇ ਨੇ ਤੇ ਆਪ ਮੁਹਾਰੇ ਜੁੜਦੇ ਨੇ, ਇੱਕ ਤਾਂ ਹੁੰਦਾ ਜੋੜਨਾ, ਇੱਕ ਹੁੰਦਾ ਆਪਣੇ ਆਪ ਜੁੜਨਾ, ਤਾਂ ਉਹ ਪਾਰਟੀ ਦੇ ਲਈ ਕਿਤੇ ਨਾ ਕਿਤੇ ਪੋਜ਼ਿਟਿਵ ਸਿਗਨਲ ਹੁੰਦਾ। ਤਾਂ ਅੱਜ ਏਡੇ ਵੱਡੀ ਫੈਮਿਲੀ ਦਾ ਆਮ ਆਦਮੀ ਪਾਰਟੀ ਦੇ ਪਰਿਵਾਰ ਦਾ ਹਿੱਸਾ ਬਣਨਾ, ਇਸ ਬਾਰੇ ਤੁਸੀਂ ਕੀ ਕਹੋਗੇ?
मेहरबान होकर मिल गए वो गले, अब अंधेरा नहीं है चिराग तले। ਪਹਿਲਾਂ ਤਾਂ ਮੈਂ ਆਏ ਸਾਰੇ ਸੱਜਣਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸ਼ਿਰਕਤ ਕਰਕੇ ਵਿਜ ਸਾਹਿਬ ਦੇ ਪਰਿਵਾਰ ਦਾ ਮਾਣ ਵਧਾਇਆ। ਵਿਜ ਸਾਹਿਬ ਨੇ ਬਹੁਤ ਹੀ ਵਧੀਆ ਕਾਰਗੁਜ਼ਾਰੀ ਪਰਿਵਾਰ ਦੀ ਇਹਨਾਂ ਦੀ ਰਹੀ ਹੈ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਇਸ ਪਾਰਟੀ ਨੂੰ ਉਹਨਾਂ ਨੇ ਜਿਹੜਾ ਸਹਾਰਾ ਦਿੱਤਾ ਹੈ, ਉਹਦੇ ਲਈ ਮੈਂ ਵਿਜ ਔਰ ਵਿਜ ਸਾਹਿਬ ਦੇ ਪਰਿਵਾਰ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਔਰ ਜਨਾਬ ਉਹਨਾਂ ਦਾ, ਤੁਹਾਡੀ ਟੀਮ ਦਾ ਵੀ ਬਹੁਤ ਸ਼ੁਕਰਗੁਜ਼ਾਰ ਹਾਂ।
Thank you ਜੀ, ਬਹੁਤ ਵਧੀਆ ਸ਼ਾਇਰਾਨਾ ਅੰਦਾਜ਼ ਹੈ, ਉਹਨਾਂ ਦਾ ਚਿਰ ਪਰਿਚਿਤ ਅੰਦਾਜ਼ ਹੈ। ਆਪਣੇ ਇਸੇ ਇੱਕ ਅਲੱਗ ਇੱਕ ਵਿਲੱਖਣੀ ਪਹਿਚਾਣ ਦੇ ਨਾਲ ਸਾਡੇ ਸ਼ਹਿਰ ਦੇ ਵਿੱਚ ਇੱਕ ਅਲੱਗ ਆਇਡੈਂਟੀਟੀ ਰੱਖਦੇ ਨੇ ਰਵੀ ਸ਼ਰਮਾ ਗੋਲੀ ਜੀ, ਸਾਡੇ ਬਹੁਤ ਹੀ ਅਜ਼ੀਜ਼ ਤੇ ਬੜੀ ਸਤਿਕਾਰਯੋਗ ਚਾਚਾ ਜੀ ਨੇ। ਅੱਜ ਤੁਸੀਂ ਇੱਥੇ ਜਿਹੜਾ ਇਕੱਠ ਹੈ ਉਹ ਦੇਖ ਰਹੇ ਹੋ ਕਿ ਲੋਕਾਂ 'ਚ ਬੜਾ ਉਤਸ਼ਾਹ ਵੀ ਹੈ ਆਪਣੇ ਕੈਬਨਿਟ ਮੰਤਰੀ ਨੂੰ ਲੈ ਕੇ, ਕਿਉਂਕਿ ਉਹ ਵੀ ਚੰਦ ਮਿੰਟਾਂ 'ਚ ਪਹੁੰਚਣ ਵਾਲੇ ਨੇ ਤੇ ਉਸ ਤੋਂ ਬਾਅਦ ਜਦੋਂ ਸੋਹਨ ਸਾਹਿਬ ਇੱਥੇ ਪਹੁੰਚ ਜਾਣਗੇ ਤਾਂ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦੀਆਂ ਕੀ ਨੀਤੀਆਂ ਸ਼ਹਿਰ ਨੂੰ ਲੈ ਕੇ, ਹੋਰ ਕੀ ਡਿਵੈਲਪਮੈਂਟ ਦਾ ਢਾਂਚਾ ਵਾ, ਉਹਦੇ ਬਾਰੇ ਵੀ ਡਿਸਕਸ ਕਰਾਂਗੇ। ਸਾਡੇ ਨਾਲ ਸ਼ਮਸ਼ੇਰ ਸ਼ਰਮਾ ਜੀ ਸਾਡੇ ਸ਼ਹਿਰ ਦੀ ਰਾਉਂਡਡ ਫਿਗਰ ਨੇ, ਧਾਰਮਿਕ, ਸਮਾਜਿਕ, ਸਿਆਸੀ ਤਿੰਨਾਂ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਸਰ, ਅੱਜ ਬਹੁਤ ਵੱਡਾ ਪਰਿਵਾਰ, ਉਹ ਪਰਿਵਾਰ ਜਿਹਨੇ ਕਿ ਸਿਆਸਤ ਨੂੰ ਬੜੇ ਗਰਾਊਂਡ ਲੈਵਲ ਤੋਂ ਦੇਖਿਆ ਤੇ ਅੱਜ ਸ਼ਹਿਰ ਦੀ ਡਿਵੈਲਪਮੈਂਟ ਨੂੰ ਵੀ ਹੁੰਦੇ ਦੇਖ ਰਹੇ ਨੇ, ਜਿਵੇਂ ਕਿ ਉਹ ਕਹਿ ਰਹੇ ਨੇ, ਇਹ ਨੀਤੀਆਂ ਨੂੰ ਦੇਖਦੇ, ਲੋਕ ਪੱਖੀ ਨੀਤੀਆਂ ਨੂੰ ਦੇਖਦੇ ਅੱਜ ਉਹ ਸਨੀ ਸ਼ਰਮਾ ਜੀ ਦੀ ਐਫਰਟਸ ਦੇ ਸਦਕਾ ਆਮ ਆਦਮੀ ਪਾਰਟੀ ਦਾ ਹਿੱਸਾ ਬਣਨ ਜਾ ਰਹੇ ਨੇ, ਤਾਂ ਤੁਸੀਂ ਸਰ ਇਸ ਮੌਕੇ ਤੇ ਕੀ ਕਹੋਗੇ?
ਅਸੀਂ ਪਹਿਲਾਂ ਤਾਂ ਵਿਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀਆਂ ਆਪਣੀਆਂ ਇੰਪਰੂਵਮੈਂਟ ਦੇਖ ਕੇ ਅਤੇ ਸੰਨੀ ਵੀਰ ਉਹਨਾਂ ਦੀਆਂ ਦੇਖ ਕੇ ਉਸ ਹਿਸਾਬ ਨਾਲ ਸਾਡੇ ਨਾਲ ਜੁੜੇ ਨੇ। ਅਸੀਂ ਪਾਰਟੀ ਦਾ ਅਤੇ ਤਰਨਪ੍ਰੀਤ ਸੋਹਣ ਜੀ ਦਾ ਅਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਸ ਲੈਵਲ 'ਤੇ ਪਹੁੰਚਾਇਆ ਅਤੇ ਇਹਨਾਂ ਭਰਾਵਾਂ ਨੇ ਸਾਡੇ ਨਾਲ ਜੁੜ ਕੇ ਆਉਣ ਵਾਲੀ ਸਰਕਾਰ ਨੂੰ ਹੋਰ ਬਲ ਮਿਲੂਗਾ।
Thank you very much ਜੀ। ਬਸ ਕੁਝ ਟਾਈਮ ਦੇ ਵਿੱਚ ਸੋਹਨ ਸਾਹਿਬ ਵੀ ਆ ਰਹੇ ਨੇ, ਉਹਨਾਂ ਨਾਲ ਵੀ ਤੁਹਾਨੂੰ ਰੂਬਰੂ ਕਰਾਵਾਂਗੇ। Thank you ਜੀ, thank you very much ਜੀ। ਜਿੱਥੇ ਰੈਜ਼ੀਡੈਂਸ ਵਿਖੇ ਪਹੁੰਚੇ ਆ ਸਾਡੇ ਕ੍ਰਿਸ਼ਨਾ ਨਗਰ ਗਲੀ ਨੰਬਰ 4 ਦੇ ਵਿੱਚ, ਉੱਥੇ ਦੇ ਜੋ ਸਮੂਹ ਮਹੱਲਾ ਨਿਵਾਸੀ ਨੇ ਜਾਂ ਸਮੂਹ ਸਾਰੇ ਏਰੀਆ ਵਾਸੀ ਨੇ, ਉਹਨਾਂ ਦੀਆਂ ਸਾਡੀਆਂ ਮਾਤਾਵਾਂ, ਭੈਣਾਂ, ਭਰਜਾਈਆਂ ਤੇ ਬੱਚੀਆਂ ਵੀ ਇੱਥੇ ਆਈਆਂ ਨੇ, ਉਹ ਵੀ ਇਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਆਸ਼ਵਸਤ ਨੇ ਤੇ ਬਹੁਤ ਜ਼ਿਆਦਾ ਖੁਸ਼ ਨੇ ਕਿ ਸਾਡੇ ਸ਼ਹਿਰ ਦੇ ਵਿੱਚ ਜਿਹੜੀ ਡਿਵੈਲਪਮੈਂਟ ਆ ਉਹ ਬਿਲਕੁਲ ਸਹੀ ਹੋ ਰਹੀ ਹੈ, ਸ਼ਹਿਰ ਆਪਣੇ ਵੱਲੋਂ ਵਿਕਾਸ ਦੇ ਸਤਰ ਦੇ ਵੱਲ ਨੂੰ ਵੱਧਦਾ ਜਾ ਰਿਹਾ। ਉਹ ਸਾਡੇ ਨਾਲ ਸਾਡੀਆਂ ਭਾਬੀਆਂ ਖੜੀਆਂ ਨੇ, ਉਹਨਾਂ ਤੋਂ ਜਾਣਦੇ ਆ। ਮੈਮ, ਪਹਿਲਾਂ ਤਾਂ welcome ਸਾਡੇ ਚੈਨਲ ਤੇ। ਮੈਮ, ਕੀ ਤੁਹਾਨੂੰ ਲੱਗ ਰਿਹਾ ਵਾ ਕਿ ਇਸ ਟਾਈਮ ਸ਼ਹਿਰ ਦੇ ਵਿੱਚ ਜਾਂ ਜੋ ਅੱਜ ਇਸ ਫੈਮਿਲੀ ਵੱਲੋਂ ਡਿਸੀਜਨ ਲਿੱਤਾ ਗਿਆ ਵਾ ਆਮ ਆਦਮੀ ਪਾਰਟੀ ਦਾ ਪੱਲਾ ਫੜਨ ਦਾ, ਤੁਸੀਂ ਇਸ ਡਿਸੀਜਨ ਨੂੰ ਤੇ ਸ਼ਹਿਰ ਦੀ ਡਿਵੈਲਪਮੈਂਟ ਨੂੰ ਕਿਵੇਂ ਦੇਖਦੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਜੇ ਅਸੀਂ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਨ ਇੱਥੇ ਖੜ੍ਹੇ ਹਾਂ, ਹੈ ਨਾ, it's a very good point ਕਿ ਸਾਡੇ ਲਈ ਇਹੀ ਬਹੁਤ ਵੱਡੀ ਚੀਜ਼ ਹੈ ਕਿ ਅਸੀਂ ਆਪਣੇ ਸ਼ਹਿਰ ਦੇ ਵਿੱਚ ਡਿਵੈਲਪਮੈਂਟ ਨੂੰ ਰਿਗਾਰਡਿੰਗ ਕੁਛ ਵੀ ਕਹਿਣਾ ਤੇ ਅਸੀਂ ਬੜੇ ਫਰੀਲੀ ਕਹਿ ਸਕਦੇ ਹਾਂ। ਦੂਜੀ ਗੱਲ, ਜਿਵੇਂ ਹੁਣ ਸੋਹਨ ਸਾਹਿਬ ਨੇ, ਉਹਨਾਂ ਨੇ ਡਿਵੈਲਪਮੈਂਟ ਜਿਹੜੀ ਕਹੀ ਕੀਤੀ ਹੈ, ਉਹ ਦਿਖਦੀ ਹੈ, ਹੈ ਨਾ। ਸਭ ਅਸੀਂ ਨੋਰਮਲ ਹਿਊਮਨ ਬੀਇੰਗ ਜਾ ਕੇ ਉਹਨਾਂ ਕੋਲ ਆਪਣੀ ਪ੍ਰੋਬਲਮ ਦੱਸ ਦਿੰਦੇ ਹਾਂ ਅਤੇ ਡਿਵੈਲਪਮੈਂਟ ਦਿਖ ਜਾਂਦੀ ਹੈ ਬਈ ਹਾਂਜੀ, ਇਹ ਵਾਲਾ ਆਪਣਾ ਏਰੀਆ ਠੀਕ ਹੋ ਗਿਆ ਜਾਂ ਜਿੱਦਾਂ ਵੀ ਹੈ। ਅਤੇ ਬਾਕੀ ਉਸ ਪੋਜੀਸ਼ਨ 'ਤੇ ਹੋ ਕੇ is a very humble kind of person ਅਤੇ ਵੀ are very proud ਕਿ ਉਹ ਸਾਡੇ ਖੰਨੇ ਨੂੰ ਬਿਲੋਂਗ ਕਰਦੇ ਨੇ ਅਤੇ thank you so much.
ਜਿਵੇਂ ਕਿ ਮੈਮ ਨੇ ਕਿਹਾ ਵਾ ਕਿ ਬਿਲਕੁਲ ਡਾਊਨ ਟੂ ਅਰਥ ਪਰਸਨੈਲਿਟੀ ਹੈ ਉਹਨਾਂ ਦੀ ਤੇ ਮੇਨ ਗੱਲ ਹੈ ਈਜ਼ੀਲੀ ਰੀਚੇਬਲ ਹੈ, ਕੋਈ ਵੀ ਜਦੋਂ ਜਾਊਗਾ ਤਾਂ ਉਹਨਾਂ ਦੇ ਨਾਲ ਈਜ਼ੀਲੀ ਮੁਲਾਕਾਤ ਕਰ ਸਕਦਾ, ਆਪਣੀ ਦਿੱਕਤ ਪਰੇਸ਼ਾਨੀ ਦੱਸ ਸਕਦਾ ਵਾ ਤੇ ਉਹ ਜਿਹਾ ਸੋਲਿਊਸ਼ਨ ਕੱਢਦੇ ਨੇ। ਤੇ ਸ਼ਹਿਰ ਦੇ ਵਿੱਚ ਮੈਮ ਕਹਿੰਦੇ ਜਿਵੇਂ ਜੋ ਵੀ ਵਿਕਾਸ ਦੇ ਕਾਰਜ ਹੋ ਰਹੇ ਨੇ ਉਹ ਪ੍ਰਤੱਖ ਰੂਪ ਦੇ ਵਿੱਚ ਹੋ ਰਹੇ ਨੇ, ਉਹਨਾਂ ਨੂੰ ਕਿਸੇ ਵੀ ਸਰਟੀਫਿਕੇਟ ਦੀ ਲੋੜ ਨਹੀਂ ਹੈਗੀ। ਜਿਵੇਂ ਕਿ ਤੁਸੀਂ ਮੈਮ ਉਹਨਾਂ ਦੀਆਂ ਗੱਲਾਂ ਸੁਣੀਆਂ ਤੇ ਅੱਜ ਜਿਹੜਾ ਇਹ ਇਕੱਠ ਹੈ ਤੁਸੀਂ ਦੇਖ ਹੀ ਰਹੇ ਹੋ ਕਿ ਨਹੀਂ ਆਮ ਆਪਾਂ ਦੇਖਿਆ ਵਾ ਕਿ ਜਿਹੜੀਆਂ ਹਾਊਸ ਵਾਈਫਸ ਨੇ ਜਾਂ ਵੈਸੇ ਵੀ ਮੈਮ ਜੌਬ ਕਰਦੇ ਨੇ, ਉਹ ਬਹੁਤ ਘੱਟ ਅਜਿਹੇ ਪ੍ਰੋਗਰਾਮਾਂ ਤੇ ਆਉਂਦੇ ਨੇ, ਬਟ ਉਹ ਅੱਜ ਪੂਰੇ ਉਤਸ਼ਾਹ ਦੇ ਨਾਲ ਆਏ ਨੇ ਆਪਣੇ ਲੀਡਰ ਸਾਹਿਬਾਨ ਨੂੰ ਮਿਲਣ ਲਈ ਤੇ ਉਹਨਾਂ ਦਾ thank you ਕਰਨ ਦੇ ਲਈ। ਤੇ ਜਿਹੜਾ ਅੱਜ ਬਹੁਤ ਵੱਡਾ ਪਰਿਵਾਰ ਆਮ ਆਦਮੀ ਪਾਰਟੀ ਦਾ ਹਿੱਸਾ ਬਣਨ ਜਾ ਰਿਹਾ ਵਾ, ਸਾਰੇ ਏਰੀਏ ਦੇ ਲਈ ਹੀ ਇਹ ਵਧਾਈ ਦੀ ਗੱਲ ਹੈ। ਤੇ ਸੋਹਨ ਸਾਹਿਬ ਦੇ ਆਉਣ ਤੇ ਤੁਹਾਡੀ ਉਹਨਾਂ ਨਾਲ ਵੀ ਜ਼ਰੂਰ ਗੱਲ ਕਰਾਵਾਂਗੇ ਕਿ ਉਹ ਇਸ ਚੀਜ਼ ਨੂੰ ਕਿਵੇਂ ਦੇਖਦੇ ਨੇ। Thank you ਜੀ, thank you very much.